ਤਾਂ ਤੁਸੀਂ ਜੰਮੀ ਖਤਮ ਹੀ ਕਰਤੀ ਗੱਲਬਾਤ। ਉਹ ਉੱਥੇ ਦੇਖ ਲਾ, ਉਹ ਭਤੀਜਾ ਦੇਖ ਲਾ ਕਿਵੇਂ ਬੋਲਦਾ, ਕਹਿੰਦਾ ਲੈ, ਕਹਿੰਦਾ ਆਹ ਪਾ ਗਿਆ ਫ- ਸੜਾ ਜਿਹਾ ਮਫਲਰ ਪਾ। ਉਹਨੂੰ ਐ ਨਹੀਂ ਪਤਾ ਵੀ ਮਫਲਰ ਦੀ ਕੀਮਤ ਕੀ ਹੈ। ਲੈ ਕਹਿੰਦਾ ਕਹਿੰਦਾ ਕਹੇ।
ਹਾਂ।
ਮੇਰੇ ਨਾਲ ਇਹ ਕੰਮ ਹੋ ਗਿਆ।
ਇਹਦਾ ਹਲਵਾਈਆਂ ਦੇ ਪੈਸੇ ਖਾ ਕੇ ਮੁੱਕਰ ਜਾਂਦਾ।
ਬਸ ਫਿਰ ਚਲੋ ਆਪਾਂ ਵੀ ਉਹਦੇ ਘਰੇ ਚੱਲਦੇ ਹਾਂ।
ਚਲੋ ਯਾਰ ਚੱਲ।
ਉਹ ਬੱਬੂ ਨਾਲ ਜਿਹੜਾ ਬਾਰ-ਬਾਰ ਆਪਣੇ ਉਹਦੇ ਪੈਸੇ ਦੱਬ ਗਿਆ।
ਹਾਂ ਹਾਂ। ਅੱਛਾ, ਉਹਦਾ ਓਏ ਆਹੋ, ਮੈਂ ਵੀ ਸੁਣਿਆ, ਉਹ ਤਾਂ ਬੁੜੀਆਂ ਵਾਂਗੂ ਗਾਲਾਂ ਕੱਢਦਾ ਗਾ ਉਹਨੂੰ, ਉਹ ਤਾਂ ਦਰਖੀਸਾ ਦਿੰਦਾ ਗਾ ਉਹਨੂੰ।
ਉਹ ਡੇਲੀ ਉਹਨੂੰ ਦਿਨ ਰਾਤ ਗਾਲਾਂ ਕੱਢਦਾ।
ਹੋਰ ਹਾਂ, ਸੌ ਗਾਲਾਂ ਕੱਢੇ ਬਿਨਾਂ ਤਾਂ ਉਹ ਸੌਂਦਾ ਨੀ ਗਾ ਉਹਨੂੰ।
ਇਹੀ ਤਾਂ ਫੌਜੀ 'ਚ ਉਹੀ ਹੈ ਕੰਜੂਸ। ਆਪਾਂ ਕੀ ਕਹਿ ਸਕਦੇ ਇਹਦੇ ਚ।
ਹੋਰ ਬਸ ਉਹ ਬੰਦਾ ਹੀ ਇਹ।
ਉਠਾਓ ਇਹਨੂੰ, ਐ ਨਹੀਂ ਲੋਟ ਆਉਂਦਾ ਇਹ। ਉਹ ਖੜਾ ਹੋਏ, ਖੜਾ ਹੋ, ਹੱਥ ਲਾ ਇਹਦੇ, ਐ ਨਹੀਂ ਲੋਟ ਆਉਂਦਾ। ਥਾਲੇ ਨੂੰ ਕਿਵੇਂ ਗੇਮੀ ਕੁੜੀਆਂ ਲੈਂਦਾ ਪਿਆ ਸਾਡੇ ਪੈਸੇ ਦੱਬ ਕੇ।
ਹਾਂ, ਹੈਲੋ ਹੈਲੋ ਹੈਲੋ, ਕਿਹੜਾ?
ਨਾ ਹੁਣ ਅਸੀਂ ਕਿਹੜੇ ਹੋ ਗਏ? ਪੇਮੈਂਟ ਨਹੀਂ ਕਰਨੀ ਕਿ ਥਾਣੇ ਜਾਣਾ ਹੈ?
ਉਹ ਕੌਣ ਹੋ ਯਾਰ ਤੁਸੀਂ? ਹੈਲੋ, ਓਏ ਹਮਲਾ ਕਰਨ ਵਾਲੇ ਆਵੇ।
ਮੇਰੀ ਮਜ਼ਦੂਰੀ ਦੇ। ਓ ਚਾਚੇ ਦੇ ਲੱਗ ਜਿਓ ਮੜ ਕੇ ਮੇਰੇ ਯਾਦ ਰਹੂ। ਪੱਤੀ ਵੀ ਉਧਰ ਹੀ ਆ। ਚਾਹ ਪੱਤੀ ਤਾਂ ਹੈਗੀ, ਚਾਹ ਪੱਤੀ ਵੀ ਲਿਆਵਾਂ। ਲੈ ਚੱਕ ਲਿਆ। ਖੜ ਜਾ, ਖੜ ਜਾ, ਇੱਕ ਮਿੰਟ, ਇੱਕ ਮਿੰਟ ਖੜ। ਇਹ ਫੌਜੀ ਨੂੰ ਤਾਂ ਇਸ ਤਰ੍ਹਾਂ ਤੀ ਕਿ ਮੈਨੂੰ ਕਿਹੜਾ ਕੋਈ ਕੰਮ ਤੇ ਲੈ ਕੇ ਜਾਂਦਾ, ਮੈਂ ਤਾਂ ਸਿਰਫ ਲੇਬਰ ਵਾਲਾ। ਲੈ, ਇਹਨੂੰ ਇਹ ਨਹੀਂ ਪਤਾ ਵੀ ਮੈਂ ਹਲਵਾਈ ਵੀ ਆ। ਆਹ ਦੇਖੋ, ਮੇਰੇ ਦੋ ਬੰਦੇ ਕਾਰੀਗਰ ਰੱਖੇ ਨੇ, ਮੈਂ ਧੂਰੀ ਤੋਂ ਲੈ ਕੇ ਆਇਆ। ਉਹ ਮੁੰਡਾ ਹੈਲਪਰ ਹੈ ਤੇ ਉਹ ਬੀਬੀਆਂ ਕੰਮ ਕਰਦੀਆਂ ਨੇ। ਇਹਨਾਂ ਨੂੰ ਮੈਂ ਪੰਜ ਪੰਜ ਸੌ ਰੁਪਈਆ ਦੇਣਾ। ਓਏ ਭਾਈਆ, ਉਹ ਜਾ ਓਏ, ਤੂੰ ਆਪਣਾ ਕੰਮ ਕਰ, ਉਰੇ ਨਹੀਂ ਤੇਰਾ ਲੋਟ ਆਉਣਾ, ਤੂੰ ਡੰਗਰ ਪਸ਼ੂ ਸਾਂਭ ਆਪਦੇ ਚੱਲ ਕੇ। ਇਹ ਕੰਜੂਸ ਫੌਜੀ ਦਾ ਇਹਨਾਂ ਲੋਕਾਂ ਦਾ ਤਾਂ ਸਰਿਆ ਹੀ ਪਿਆ। ਮਿਹਨਤ ਮਜ਼ਦੂਰੀ ਦਿੰਦੇ ਨਹੀਂ, ਫਿਰ ਕਹਿ ਦਿੰਦੇ ਨੇ ਇਹ ਬੰਦਾ ਕੰਮ ਨਹੀਂ ਕਰਦਾ। ਕੰਮ ਨਹੀਂ ਕਰਾਂ ਤਾਂ ਹੋਰ ਕੀ ਕਰਾਂ? ਮੈਂ ਤਾਰੀ ਦੇ ਨਾਲ ਸਾਰਾ ਕੰਮ ਆਪਦਾ ਆਪ ਕਰਦਾ, ਮੈਂ ਕਿਸੇ ਤੇ ਨਹੀਂ ਛੱਡਦਾ।
ਆ ਤੇਰੇ।
ਸਾਰੀ ਲੇਬਰ ਮੇਰੀ ਆ।
ਹਾਂ।
ਆ ਫੌਜੀ ਨੂੰ ਲੱਗਿਆ ਕਿ ਇਹ ਕਿਹੜਾ ਕੰਮ ਕਰਦਾ।
ਓਏ ਇਹਨੂੰ ਕੀ ਪਤਾ ਦੇਗਾ ਚੱਕਦਾ ਫਿਰਦਾ।
ਪੰਜ ਪੰਜ ਸੌ ਦਿੱਤਾ, ਐਵੇਂ ਨਹੀਂ ਕੰਮ ਹੁੰਦੇ। ਉਹ ਦੋ ਵਾਰੀ ਹੱਥ ਚਲਾਈ ਚੱਲ, ਕੋਈ ਨਾ ਕਰੀ, ਫਿਰ ਤੈਨੂੰ ਲੇਬਰ ਦੇਣੀ ਆ। ਲਓ ਜੀ, ਉਹ ਭਾਈ ਮਿਲ ਕੇ ਗਏ ਆ, ਉਂਗਲੀ ਨਾ ਪਾਵੀਂ, ਲੇਬਰ ਕੀ ਹੋਈ। ਉਹ ਪਿਆ ਹਿਸਾਬ ਕਿਤਾਬ ਨਹੀਂ ਹੁੰਦਾ ਇਹਦਾ।
ਵਾਹ ਫਿਰ ਵੀ ਪਾ ਚਾਹ ਕੋਲੇ ਚਾਹ ਤਿਆਰ ਕਰ। ਉਹ ਸਰਦਾਰ ਜੀ, ਤੁਸੀਂ ਚਾਹ ਤਿਆਰ ਕਰੋ। ਕੀ ਜਾਵੇਂਗਾ? ਤੈਨੂੰ ਕੰਮ ਕਰਨ ਵਾਸਤੇ ਲਿਆਂਦਾ, ਤੈਨੂੰ ਬੋਲਾ ਬੋਲਾ ਹੱਥ ਚਲਾਉਣ ਵਾਸਤੇ ਨਹੀਂ ਲੈ ਕੇ ਆਂਦਾ। ਮੈਂ ਪਹਿਲਾਂ ਹੀ ਫੌਜੀ ਦਾ ਤੰਗ ਕਰਿਆ ਪਿਆ ਕੰਜੂਸ ਦਾ। ਦੇਖ ਕੇ ਪਾਓ, ਦੇਖ ਕੇ ਪਾਓ।
ਆਏ ਕਿੰਨਾ ਦੁੱਧ ਦੇਖ ਪਾਓ ਜੀ
ਠੀਕ ਚੱਲਦਾ ਉਧਰ, ਠੀਕ ਚੱਲਦਾ। ਜਾਓ ਉਧਰ ਲੱਗ ਜਾਓ, ਉਧਰ ਲਾ ਉਧਰ ਅੱਧੀ ਥੱਲੇ ਨੇ ਇੱਕ ਮਿੰਟ ਰੁਕੋ। ਮੈਂ ਪਹਿਲਾਂ ਹੀ ਕੰਜੂਸ ਫੌਜੀ ਦਾ ਬਣਾਇਆ ਪਿਆ।
ਉਹ ਮਹਾਰਾਜ ਕਰ ਜਾਂਦਾ ਮੈਂ।
ਹੁਣ ਫੌਜੀ ਨੂੰ ਪਤਾ ਲੱਗੂ ਵੀ ਮੈਂ ਕੀ ਚੀਜ਼ ਆ। ਇਹਨੂੰ ਤਾਂ ਭੁਲੇਖਾ ਕਿ ਇਹਦਾ ਮਜ਼ਦੂਰ ਹੈ, ਇਹਨੇ ਕੀ ਕਰਨਾ। ਉਹ ਮੈਂ ਤਾਂ ਤੈਨੂੰ ਉਹ ਕਰ ਦੂੰ ਜਿਹੜਾ ਨਹੀਂ ਕਰਨਾ। ਮੈਂ ਤੈਨੂੰ ਚੰਗੀ ਤਰ੍ਹਾਂ ਦੱਸ ਦੂੰ, ਤੈਨੂੰ ਤਾਂ ਹੀ ਫੌਜ ਵਾਲਿਆਂ ਨੇ ਡੱਕਰਿਆ ਹੋਣਾ। ਤੇਰੇ ਵਰਗਾ ਬੰਦਾ ਤਾਂ ਨੁਕਸਾਨ ਕਰ ਦੂ, ਤਾਂ ਹੀ ਨਹੀਂ ਤੈਨੂੰ ਰੱਖਦਾ ਕੋਈ। ਇਹਨੂੰ ਤਾਂ ਕਿਸੇ ਨੇ ਧੋਬੀ ਨਹੀਂ ਤੇ ਰੱਖਣਾ। ਇਹ ਮਾਂ ਦਾ ਪੁੱਤ ਗੱਲਾਂ ਮਾਰਦਾ ਬੜੀਆਂ ਬੜੀਆਂ। ਇਹੋ ਜਿਹਾ ਬੰਦਾ ਤਾਂ ਫੌਜ ਮਰਵਾ ਦੂ। ਇਹਨੂੰ ਕੋਈ ਤਰੀਕਾ, ਮਜ਼ਦੂਰ ਦੀ ਮਜ਼ਦੂਰੀ ਇਹ ਨਹੀਂ ਦਿੰਦਾ, ਕੰਮ ਇਹਨੂੰ ਨਹੀਂ ਕਰਵਾਉਣਾ ਆਉਂਦਾ, ਹੱਥ ਨੇ ਲੇਟ ਛੱਡਦਾ। ਹਜੇ ਮੈਨੂੰ ਕਹਿੰਦਾ ਤੂੰ ਤੈਨੂੰ ਤਾਂ ਕੋਈ ਸੱਤਰ ਰੁਪਈਆ ਨਹੀਂ ਦਿੰਦਾ ਰੋਟੀ ਖਵਾ ਕੇ। ਇਹਨੂੰ ਇਹ ਨਹੀਂ ਪਤਾ ਕਿ ਮਜ਼ਦੂਰ ਸੱਤਰਾਂ ਦਾ ਰਹਿ ਗਿਆ। ਉਹ ਸਾਰਾ ਦਿਨ ਅੱਠ ਘੰਟੇ ਕੰਮ ਕਰਨ ਵਾਲਾ ਬੰਦਾ ਸੱਤ ਸੌ ਰੁਪਈਆ ਦਿਹਾੜੀ ਲੈਣ ਵਾਲਾ ਤੇ ਅੱਜ ਸੱਤਰ ਰੁਪਈਆਂ ਦਾ ਰਹਿ ਗਿਆ। ਵਾਹ ਓਏ ਮਾਂ ਦੇ ਪੁੱਤਾ, ਚੰਗਾ ਹੋਇਆ ਤੇ ਤੈਨੂੰ ਛੱਡਦਾ ਤੇ ਤੂੰ ਫੌਜ ਨੇ।
ਭਾਈ ਧਿਆਨ ਰੱਖੋ। ਹੋਰ ਬਣੇ ਫਿਰਦੇ ਆ। ਵੈਸੇ ਮੁੰਡੇ ਕੰਮ ਦੇ ਨੇ ਜੇ ਸੋਚਿਆ ਜਾਵੇ, ਕਾਰੀਗਰ ਵੀ ਚੰਗਾ ਤੇ ਮੁੰਡਾ ਹੈਲਪਰ ਵੀ ਚੰਗਾ, ਜ਼ਿਆਦੇ ਤਾੜਨਾ ਵੀ ਠੀਕ ਨਹੀਂ ਹੁੰਦਾ ਬੰਦੇ ਨੂੰ। ਤੇ ਗੱਲ ਕਰੀਏ ਲੇਬਰ ਵਾਲੀਆਂ ਮਾਈਆਂ ਵੀ ਬੜੀਆਂ ਚੰਗੀਆਂ ਨੇ, ਤੇ ਉਹ ਮਾਈਆਂ ਤਾਂ ਅਸੀਂ ਅੱਗੇ ਵੀ ਰੱਖਦੇ ਰਹੇ ਹਾਂ। ਤੇ ਚਾਹੇ ਅਗਲਾ ਲੇਬਰ ਲੈਂਦਾ ਹੀ ਆ, ਪਰ ਕੰਮ ਤਾਂ ਚੰਗਾ ਕਰਦਾ ਹੈ। ਬਸ ਹੁਣ ਠੀਕ ਹੀ ਆ ਸਾਰਾ ਕੁਝ, ਛੱਡੋ ਖਿਆਲ, ਮੁੜ ਕੇ ਫੌਜੀ ਦੇ ਆਪਾਂ ਨੇ ਜਾਣਾ ਹੀ ਨਹੀਂ।
ਇਹ ਮੁੰਡਾ ਬਹੁਤ ਚੰਗਾ ਹੈ, ਬਾਹਲਾ ਵਧੀਆ। ਪਹਿਲਾਂ ਇਹ ਫੌਜੀ ਹਰਾਮੀ ਦੀ, ਉਹਨੇ ਭਜਾਤਾ ਇਹ। ਲੇਬਰ ਦਿੰਦਾ ਵਧੀਆ ਚੰਗੀ ਇਹ। ਉਹ ਜਿਹੜਾ ਫੌਜੀ ਸੀ ਉਹ ਕੰਜੂਸ ਸੀ। ਪੈਸੇ ਤਾਂ ਦਵਾਵਾਂਗੇ ਤਾਂ ਦਿਹਾੜੀ ਵੀ ਨਹੀਂ ਦਿੰਦਾ ਸੀ ਪੂਰੀ। ਫੌਜੀ ਦਾ ਖੜੇ ਪੈਸੇ ਜਵਾਬ ਪੈਸੇ ਜਵਾਬ ਦੇ ਦਿੰਦੇ ਸੀ।
ਹਾਂ ਭੈਣੇ, ਬੰਦਾ ਤਾਂ ਵਧੀਆ, ਲੇਬਰ ਲੈ ਲਈ ਆਪਣੀ, ਪੈਸੇ ਲੈ ਲਈ ਆਪਣੇ ਦਿਹਾੜੀਆਂ ਦੇ।
ਮੈਂ ਇਹ ਤਾਂ ਬਹੁਤ ਚੰਗਾ, ਦਊ ਪੈਸੇ, ਮੇਰੀ ਜ਼ਿੰਮੇਵਾਰੀ ਹੈ।
ਚੱਲ ਠੀਕ ਆ, ਆਪਾਂ ਨੂੰ ਹਾਂ ਆਪਾਂ ਨੂੰ ਤਾਂ ਬੰਦਾ ਵਧੀਆ ਚਾਹੀਦਾ, ਆਪਾਂ ਨੂੰ ਤਾਂ ਪੈਸੇ ਤੱਕ ਚਾਹੀਦਾ, ਮਤਲਬ ਕੰਮ ਕਰਨਾ ਆਪਾਂ ਨੇ ਤਾਂ ਕੰਮ ਵਾਲੇ
ਉਹ ਪੈਸੇ ਤਾਂ ਦੇ ਦੂੰ ਭਾਈ, ਹੱਥ ਵੀ ਚਲਾ
ਹੱਥ ਵੀ ਚੱਲਦੇ ਨੇ।
ਔਰ ਰੋਟੀ ਤਿਆਰ ਕਰੋ ਛੇਤੀ ਛੇਤੀ, ਮੈਂ ਇੱਧਰ ਫੇਰ ਧਿਆਨ ਦਿੰਦਾ।
ਆ ਮਾੜੀ ਜਿਹੀ ਇੱਧਰ ਨੂੰ ਖਿੱਚ ਲਓ, ਲੋਹਾ ਅਟਕੇ ਜੇ ਚ ਨਹੀਂ ਜਾਂਦੀ ਪੱਕੀ ਆ।
ਰਾਜ, ਥੋੜਾ ਜਿਹਾ ਪੇੜਾ ਛੋਟਾ ਰੱਖ ਰਾਜ,
ਥੱਲੋਂ ਫੜ ਕੇ ਕੱਪੜੇ ਨਾਲ।
ਰਾਜ ਪੇੜਾ ਥੋੜਾ ਜਿਹਾ ਛੋਟਾ ਰੱਖ, ਪਤਲਾ ਭਾਰੀ ਕਰ ਪੈਣਾ।
ਹਾਂ।
ਇਹ ਕੰਮ ਕਰੋ, ਮਾਲਕ ਨੇ ਪੇਮੈਂਟ ਰੋਕ ਦੇਣੀ ਆ। ਇਹ ਬੰਦੇ ਇਹ ਜਿਹਨੇ ਤੁਹਾਡਾ ਤਾਂ ਸਰਜੂ, ਮੈਨੂੰ ਚੰਗੀ ਧੂਫ ਦੇ ਦੇਣੀ ਆ ਅਗਲੇ ਨੇ। ਇਹ ਕੰਮ ਹੁੰਦੇ ਰਹਿਣਗੇ, ਗੱਲਾਂ ਹੁੰਦੀਆਂ ਰਹਿਣਗੀਆਂ। ਜਲਦੀ ਜਲਦੀ ਹੱਥ ਚਲਾਓ, ਮਾਲਕ ਤਾੜੀ ਜਾਂਦਾ ਮੈਨੂੰ। ਇਹ ਸਰਿਆ ਪਿਆ ਲੇਬਰ ਦਾ ਹੀ। ਠੀਕ ਚੱਲਦਾ ਭਾਈ, ਰੋਡ ਚੱਲੀ ਜਾਈ। ਹੋਰ ਦੇਖੀ ਕਿਤੇ ਮਾਲਕ ਕੱਬਾ ਬਹੁਤ ਹੈ, ਧੂਪ ਮੈਨੂੰ ਆ ਜਾਣੀ ਆ, ਤੁਹਾਡਾ ਸਰਜੂ, ਤੁਸੀਂ ਆਪਦੀ ਲੇਬਰ ਲੈ ਕੇ ਚਲੇ ਜਾਣਾ। ਅੜ ਜੂ ਮੈਂ ਮੈਂ ਪਹਿਲਾਂ ਫੌਜੀ ਤੋਂ ਬਚ ਕੇ ਆਇਆ, ਉਹਦਾ ਕੱਲੇ ਹੀ ਉਰੇ ਆਇਆ ਸੀ ਮੈਂ। ਉਹ ਕੰਮ ਕਰ ਲੈ ਬਾਬਾ, ਕਿ ਬਾਜੇ ਵਾਲੇ ਲਿਆਈਏ।
ਚੰਗਾ ਨਾ ਮਾਨ ਸਨਮਾਨ ਕਰਵਾ ਦਿਓ, ਕਿਤੇ ਪੈਸਿਆਂ ਦੀ ਜਗ੍ਹਾ ਮੇਰੇ ਖੁਰਚਣੇ ਪੈਣ। ਫੌਜੀ ਦਾ ਘੱਲਿਆ ਉਰੇ ਆਇਆ ਮੈਂ ਕਿਤੇ। ਹਾਂ ਮੇਰਾ ਵੀਰ, ਕਿਤੇ ਸਮਾਨ ਚੋਂ ਡਿੱਗੀ ਖਜੂਰ ਤੇ ਲਮਕੀ, ਮੇਰਾ ਉਹ ਕੰਮ ਨਾ ਕਰਵਾ ਦਿਓ। ਲੋਟ ਚੱਲਦਾ ਭਾਈ। ਕੀ ਗੱਲ, ਤੈਨੂੰ ਠੰਡ ਲੱਗਦੀ ਆ? ਮਾੜਾ ਮੋਟਾ ਤਾਂ ਹੱਥ ਚਲਾ, ਮੇਰਾ ਤਮਾਸ਼ਾ ਦੇਖੀ ਜਾਣਾ। ਚੱਲ ਕੋਈ ਕੰਮ ਹੀ ਕਰ ਲੈ, ਜਮਾ ਹੀ ਸਰਿਆ ਪਿਆ ਤੇਰਾ। ਦਾਲ ਤਾਂ ਲੋਟ ਲੱਗਦੀ ਆ, ਬਣ ਗਈ। ਆ ਦਾਲ ਚੈੱਕ ਕਰੋ ਜੀ, ਬਣ ਗਈ।
ਉਰੇ ਨਾ, ਉਰੇ ਨਾਲ ਲਾ ਲਓ ਇਹਦੇ ਇਹਦੇ ਨਾਲ ਲਾ ਲਓ ਵੀਰੇ।
ਉਹ ਚੰਗੀ ਲੱਗੇ ਮੈਨੂੰ ਫੌਜ ਦੀ ਸੋਹਰ ਵੇ, ਉਹ ਮੇਰਾ ਤੇ ਕਿਹੜਾ ਪੁੱਤਰ ਜ਼ਰੂਰ। ਉਹ ਦੱਸ ਅਸੀਂ ਕੀ ਕਰੀਏ, ਇਹ ਤਾਂ ਲੋਕ ਬਰਬਾਦੀ ਲਿਆ ਦਿੰਦੇ ਨੇ। ਪੱਲਾ ਪੱਲਾ ਵਿੱਚ ਕੰਮ ਛੱਡ ਕੇ ਬਾਗੇ। ਮੈਂ ਤਾਂ ਸ਼ਹਿਰ ਵਗ ਗਿਆ ਤੀ, ਮੈਨੂੰ ਤਾਂ ਐ ਤੀ ਤਿੰਨ ਦਿਨ ਗੱਲਬਾਤ ਕਰ ਲਾਂਗੇ ਰਿਸ਼ਤੇਦਾਰਾਂ ਨਾਲ। ਰਿਸ਼ਤੇਦਾਰ ਵੀ ਐਡੇ ਕਲੰਨ, ਐਡੇ ਐਡੇ ਬੇਵਕੂਫ ਬੰਦੇ। I don't like it ਯਾਰ, ਇਹੋ ਜਿਹੇ ਬੰਦੇ ਮੈਂ ਤਾਂ ਦੇਖੀ ਨਹੀਂ। ਆਏ ਯਾਰ ਬੇਵਕੂਫ, ਬਲੱਡੀ ਫੂਲ ਪੀਪਲਸ ਯਾਰ, ਉਹਨੂੰ ਬੋਲਣ ਦੀ ਅਕਲ ਨਹੀਂ ਹੈਗੀ। ਉਹ ਬੇਇੱਜ਼ਤੀ ਕਰਤੀ ਮੇਰੀ ਚਾਰ ਬੰਦੇ ਦੇ ਖੜਾ ਕੇ। ਮੇਰੇ ਬੰਦੇ ਪਹਿਲੀ ਭੱਜ ਭੱਜ ਜਾਂਦੇ ਨੇ ਉਹਨੂੰ। ਲੈ ਮੈਂ ਕਿਸੇ ਨੂੰ ਕੋਈ ਮਾੜੀ ਚੰਗੀ ਕੋਈ ਕਹਿਣਾ, ਮੈਂ ਤਾਂ ਉਹੀ ਦੁਖੀ ਬੰਦਾ ਗਾ। ਮੈਂ ਦੱਸੋ ਤੁਹਾਡੇ ਨਾਲ ਚਾਰ ਗੱਲਾਂ ਕਰਨ ਆ ਗਿਆ ਉਹ ਤੇ ਤੁਸੀਂ ਐਂ ਥੋੜੀ ਕਰੋਗੇ। ਇਹ ਤਾਂ ਤੁਸੀਂ ਜੰਮੀ ਖਤਮ ਹੀ ਕਰਤੀ ਗੱਲਬਾਤ। ਉਹ ਉੱਥੇ ਦੇਖ ਲਾ, ਉਹ ਭਤੀਜਾ ਦੇਖ ਲਾ ਕਿਵੇਂ ਬੋਲਦਾ, ਕਹਿੰਦਾ ਲੈ, ਕਹਿੰਦਾ ਆਹ ਪਾ ਗਿਆ ਸਾਡਾ ਜਿਹਾ ਮਫਲਰ ਪਾ। ਉਹਨੂੰ ਐ ਨਹੀਂ ਪਤਾ ਵੀ ਮਫਲਰ ਦੀ ਕੀਮਤ ਕੀ ਹੈ। ਲੈ ਕਹਿੰਦਾ ਕਹਿੰਦਾ ਕਹੇ ਬੰਦੇ ਹੋ ਯਾਰ ਤੁਸੀਂ। ਲੈ ਕਹਿੰਦਾ ਤੁਸੀਂ ਜੁੱਤੀ ਨਹੀਂ ਖਰੀਦ ਸਕਦੇ। ਉਹ ਮੈਂ ਕਿਹਾ ਜੁੱਤੀ ਤਾਂ ਮੈਂ ਉਹਨਾਂ ਦਾ ਦਾਨ ਕਰਿਆ ਆਇਆ ਕਿਸੇ ਨੂੰ, ਕਿਸੇ ਨੇ ਜੁੱਤੀ ਮੰਗ ਲਈ ਸੀਗੀ ਤਾਂ ਤਾਂ ਜੁੱਤੀ ਨਹੀਂ ਦਿੱਤੀ ਅਗਲੇ ਨੂੰ। ਹੁਣ ਚੱਪਲਾਂ ਲੈਣੀਆਂ ਪਈਆਂ ਟਾਈਮ ਤੇ, ਦੱਸ ਕੀ ਕਰੀਏ ਹੈਂ। ਓਏ ਉਹ ਤਾਂ ਭੋਲੇ ਲੋਕ ਨੇ ਯਾਰ, ਭੋਲੇ ਲੋਕ ਨੇ, ਕੀ ਕਹੀਏ ਯਾਰ ਇਹਨਾਂ ਨੂੰ। ਕਹ ਸਮਝਦਾਰ ਲਈ ਸਾਰੇ ਕਾਫੀ ਹੁੰਦਾ। ਉਹ ਮੈਂ ਮੁੰਡੇ ਜਿਹੇ ਨੂੰ ਕਿਹਾ ਮੈਨੂੰ ਸ਼ੂਗਰ ਹੈ, ਉਹ ਜਲੇਬੀਆਂ ਚੱਕ ਲਾ ਮੂਹਰੋਂ। ਮੈਂ ਸਾਰੇ ਮਰੀ ਜਾਵਾਂ, ਆਪ ਮੈਨੂੰ ਕਰੀ ਜਾਵੇ ਖਾ ਲਾ ਖਾ ਲਾ, ਉਹ ਖਾ ਲਓ ਜੀ ਖਾ ਲਓ। ਉਹ ਬੇਵਕੂਫਾ ਤੂੰ ਐ ਤਾਂ ਦੇਖ ਓਏ ਵੀ ਸ਼ੂਗਰ ਹੈ ਬੰਦੇ ਨੂੰ, ਕੋਈ ਬਿਮਾਰੀ ਹੈ, ਸੌ ਬਿਮਾਰੀ ਹੈ ਯਾਰ, ਹੁੰਦੇ ਜੱਗੂ ਚ ਲੱਗ ਜਾਂਦੀਆਂ ਨੇ। ਮੈਨੂੰ ਕਹਿੰਦਾ ਲੈ ਖਾਓ ਜੀ ਖਾਓ ਖਾਓ ਖਾਓ। ਉਹ ਤੇਰਾ ਬਾਪ ਹੱਗਣ ਵੇਲੇ ਵੀ ਆਊਗਾ ਕੁਛ ਸਮਾਨ ਕਹਿੰਦਾ।
ਓਏ ਯਾਰ ਕਹੇ ਬੰਦੇ ਨੇ ਯਾਰ, ਡਰਟੀ ਪਰਸਨ ਯਾਰ, ਮੈਂ ਤਾਂ ਇਹ ਦੇਖੀ ਨਹੀਂ ਹੈਗੇ। ਓ ਯਾਰ ਕੀ ਗੱਲ ਕਰੀ ਇਹਨਾਂ ਦੀ। ਉਹ ਮੈਂ ਤਾਂ ਉਦੋਂ ਪਰੇਸ਼ਾਨ ਹੋਇਆ ਜਦੋਂ ਉਹਨਾਂ ਨੇ ਮੈਨੂੰ ਟ੍ਰੇਨ 'ਚ ਚਾੜਤਾ। ਉਹ ਟ੍ਰੇਨ 'ਚ ਚਾੜਿਆ ਹੋਇਆ ਯਾਰ, ਉਹਨਾਂ ਨੇ ਅੰਨੇ ਗੇੜੇ ਦਵਾਏ, ਅੰਨੇ ਗੇੜੇ ਯਾਰ। ਉਹਨਾਂ ਨੇ ਟ੍ਰੇਨ ਆ ਇੱਕ ਥਾਂ ਬਿਠਾ ਕਰਦੀ ਗਈ ਲਾ ਟ੍ਰੇਨ। ਉਹ ਦੋਨੋਂ ਬਾਈ ਹੌਲੀ ਚਲਾ ਲਓ ਯਾਰ, ਇਹ ਬੰਦੇ ਨੇ ਯਾਰ। ਉਹ ਟਿਕਟ ਲੈ ਲਈ ਲੈ, ਦੋ ਸੌ ਪੈਂਤੀ ਰੁਪਏ ਟਿਕਟ ਲੈ ਲਈ ਲੈ। ਉਹ ਮੈਂ ਤਾਂ ਭਰਾਵਾ ਉਹੀ ਨਹੀਂ ਪੈਸੇ ਚਲਾਉਂਦਾ, ਤੂੰ ਤਿੰਨ ਸੌ ਦੋ ਸੌ ਪੈਂਤੀ ਰੁਪਏ ਟਿਕਟ ਲੈ ਲਈ। ਓਏ ਮੈਂ ਤਾਂ ਉਹੀ ਨਹੀਂ ਇਹੋ ਜਿਹੇ ਕੰਮ ਕਰਦਾ, ਮੈਨੂੰ ਫੁੱਦੂ ਬਣਾ ਗਏ, ਫੁੱਦੂ ਬਣਾ ਕੇ ਲੈ ਮੈਨੂੰ ਕਹਿੰਦੇ ਲੈ ਟਿਕਟ ਲੈ ਜਾ। ਉਹ ਟਿਕਟ ਤਾਂ ਮੈਂ ਲੈ ਲਊ, ਬਣਾ ਮੈਂ ਤਾਂ ਬਿਨਾਂ ਟਿਕਟ ਤੋਂ ਹੀ ਵਗ ਜਾਂਦਾ। ਰੁੱਤ ਬਾਅਦ ਦੇਖ ਮੇਰਾ ਕੱਢਾ, ਦੁਨੀਆ ਮੈਨੂੰ ਜਾਣਦੀ ਐ, ਪਛਾਣਦੀ ਐ ਵੀ ਇਹ ਬੰਦੇ ਕੌਣ ਨੇ। ਉਹ ਸਾਡਾ ਤਾਂ ਨਾਂ ਹੀ ਕਾਫੀ ਐ। ਉਹੀ ਪਾਗਲ ਬਣਾਉਂਦੇ ਨੇ ਯਾਰ, ਉਹੀ ਪਾਗਲ। ਉਹ ਧਰਮਿੰਦਰ ਨੂੰ ਫੋਨ ਕਰਿਆ ਤੀ, ਹਜੇ ਕਮਲਾ ਉਹ ਨਹੀਂ ਆਇਆ। ਉਹ ਮੈਂ ਕਿਹਾ ਚੱਲ ਮੈਂ ਉਹ ਤਾਂ ਨਹੀਂ ਆਇਆ ਤੇ ਆਪ ਹੀ ਵਗ ਜਾਓ, ਆਪ ਹੀ ਚਲੇ ਗਏ ਫਿਰ। ਉਹ ਕਮਲੇ ਬਣਾਉਂਦੇ ਨੇ ਯਾਰ। ਔਰ ਇੱਕ ਕੰਮ ਕਰਦਾ ਹੁੰਦਾ ਤੀ, ਆ ਪਿੰਡ ਚ ਆਉਂਦਿਆਂ ਨੇ ਦੱਸਿਆ ਕਦੇ ਉਹ ਤੇਰਾ ਜਿਹੜਾ ਕੰਮ ਤੋਂ ਹਟ ਕੇ ਗਿਆ ਤੀ, ਉਹ ਲੱਤ ਜਿਹੀ ਟੁੱਟੀ ਵਾਲਾ, ਉਹ ਕਹਿੰਦੇ ਕਦੇ ਜਿਉ ਤਾਂ ਹਲਵਾਈ ਪੁਣੇ ਦਾ ਕੰਮ ਕਰਨ ਲੱਗਾ। ਉਹ ਮੈਂ ਕਿਹਾ ਉਰੀ ਧੱਕੇ ਖਾਣਗੇ, ਕਿੰਨੇ ਕੁ ਹਲਵਾਈ ਪੁਣੇ ਦੇ ਕੰਮ ਕਰ ਲੈਣਗੇ ਉਹ। ਓਏ ਉਹਨਾਂ ਕੋਲੇ ਹਲਵਾਈ ਨਹੀਂ ਖੜਨ ਵਾਲੇ, ਉਹ ਤਾਂ ਹੈ ਨਹੀਂ ਕੰਮ ਦੇ ਬੰਦੇ। ਉਹਨਾਂ ਦਾ ਲੱਤਾਂ ਜਦੋਂ ਯਾਰ ਰੌਡ ਨੇ ਯਾਰ, ਕਹੇ ਬੰਦੇ ਨੇ ਉਹ। ਉੱਥੇ ਕਹਿੰਦੇ ਕਹਿੰਦੇ ਤਿੰਨ ਤਿੰਨ ਬੰਦੇ ਰੱਖਿਆ, ਕਹਿੰਦੇ ਦੋ ਦੋ ਹੈਲਪਰ ਕਹਿੰਦੇ ਤੇ ਤੀਜਾ ਹੋਰ ਨੇ ਵਕਤ ਇੱਕ ਦੋ ਬੰਦੇ। ਉਹ ਰੋਟੀਆਂ ਵਾਲੀਆਂ ਬੁੜੀਆਂ ਉਹ ਨਾ ਲਟਰ ਪਟਰ ਨਾ ਇਕੱਠ ਕਰ ਰੱਖਿਆ। ਓਏ ਕਾਸੇ ਲੋਕ ਨੇ ਯਾਰ ਇਹ। ਉਹ ਸਾਡੇ ਕੋਲੋਂ ਮੱਥੇ ਦਾ ਸਾਡੀ ਇਲਾਕੇ ਗਏ ਹੋ ਯਾਰ, ਸਾਨੂੰ ਤਾਂ ਪਸੰਦ ਹੋ ਤੁਸੀਂ, ਸਾਡੇ ਕੋਲ ਤੁਸੀਂ ਆਪ ਨਹੀਂ ਆਉਣਾ, ਤੁਸੀਂ ਕੋਈ ਹੋਰ ਬੰਦਾ ਭੇਜ ਦਿਓ। ਹੈਂ ਉਹੀ ਯਾਰ, ਉਹੀ ਕਰਦੇ ਆ ਲੈ ਗੱਲਾਂ ਗੱਲਾਂ ਬਾਤਾਂ ਜੀ ਨਹੀਂ ਆਉਣ ਦਿੰਦੇ ਹਰੇਕ ਨੂੰ, ਪਾਗਲ ਬਣਾਉਂਦੇ ਆ ਉਹੀ। ਹੁਣ ਦੱਸ ਕੀ ਕਰੀਏ? ਚੱਲ ਕੋਈ ਗੱਲ ਨਹੀਂ, ਸਾਨੂੰ ਕੋਈ ਗੁੱਸਾ ਗਿਲਾ ਨਹੀਂ, ਸਾਡੇ ਕੋਲ ਤਾਂ ਇੱਕ ਅੱਧਾ, ਤੁਸੀਂ ਭੱਜ ਗਏ ਤਾਂ ਹੋਰ ਆ ਜਾਣਾ। ਤੁਹਾਡਾ ਸਾਡਾ ਤੁਹਾਨੂੰ ਕੀ ਆ ਯਾਰ, ਐ ਹੋ ਜਾਂਦਾ ਅਗਲੇ ਨੂੰ ਵੀ ਇਹ ਤਾਂ ਉਹੀ ਕਮਲੇ ਹੋ ਜਾਣਗੇ ਸਾਡੇ ਬਿਨਾਂ। ਉਹ ਤੁਹਾਡੇ ਬਿਨਾਂ ਕਿਉਂ ਕਮਲੇ ਹੋ ਜਾਣਗੇ ਬਾਈ? ਸਾਨੂੰ ਬਥੇਰੀਆਂ ਚੀਜ਼ਾਂ ਲੈ, ਉਹ ਸਾਨੂੰ ਤਾਂ ਮੌਜ ਹੀ ਮੌਜ ਆ ਯਾਰ, ਤੁਹਾਨੂੰ ਕਮਲੇ ਬਣਾਉਂਦੇ। ਸਾਡੇ ਤਾਂ ਆਹ ਦੇਖ ਤਖਤ ਲੱਗਿਆ ਹੋਇਆ, ਟੌਰ ਨਾਲ ਉਰੀ ਬੈਠੀ ਦਾ ਚੌਵੀ ਘੰਟੇ ਵੀ ਸੌਂਈਦਾ, ਉਰੀ ਚਾਹ ਪਾਣੀ ਪੀਦਾ ਆਪਾਂ। ਆਪਾਂ ਨੀ ਹੋਰ ਕਿਤੇ ਬਹਿੰਦੇ, ਨਾ ਆਪਾਂ ਕਿਸੇ ਦੇ ਜਾਈਏ, ਨਾ ਆਪਾਂ ਕਿਸੇ ਦੀ ਚਾਹ ਪੀਏ। ਉਹ ਚਾਹ ਦੀ ਛੱਡੋ ਯਾਰ, ਚਲੋ ਆਰਾਮ ਕਰੋ, ਸੌਂ ਜਾਓ, ਫੇਰ ਦੇਖਦਾ ਕੀ ਬਣਦਾ।
ਕੀ ਗੱਲ ਹੋ ਗਈ, ਚੁੱਪ ਚੁੱਪ ਰਹਿ- ਰਹਿਣਾ ਅੱਜ ਕੱਲ?
ਉਹ ਜਿਹੜਾ ਕੰਜੂਸ ਫੌਜੀ ਆ, ਉਹ ਮੇਰੀ ਦੁਕਾਨ ਤੋਂ ਪਰਚੂਨ ਦਾ ਸਮਾਨ ਲੈ ਕੇ ਗਿਆ ਸੀ ਸੌਦਾ।
ਅੱਛਾ।
ਉਹ ਮੇਰੇ ਪੈਸੇ ਜੇ ਹੁਣ ਦੇ ਨਹੀਂ ਰਿਹਾ। ਪਹਿਲਾਂ ਮੈਂ ਹੋਰ ਤੋਂ ਵੀ ਸੁਣਿਆ, ਉਹ ਨਾਈ ਦੇ ਪੈਸੇ ਮੁੱਕਰ ਗਿਆ।
ਹੂੰ ਹੂੰ।
ਹੁਣ ਦੇਖਦੇ ਹਾਂ ਆਪਾਂ ਕਿੱਦੇ ਚੱਲੀਏ ਉਹਨਾਂ ਦੇ ਘਰੇ ਆ ਦੇਖੋ।
ਠੀਕ ਆ। ਉਹ ਜਾ, ਉਹ ਤਾਂ ਇਹੋ ਜਿਹਾ ਹੀ ਹੈਗਾ, ਉਹ ਤਾਂ ਮੇਰੇ ਵੀ ਫੋਟੋ ਦੇ ਪੈਸੇ ਮੁੱਕਰ ਗਿਆ।
ਉਹਦੀਆਂ ਫੋਟੋਆਂ ਬਣਾ ਕੇ ਦਿੰਦੇ ਆ ਆਪਾਂ ਯਾਰ। ਹੋਰ ਤੇਰਾ ਕਿੰਨਾ ਵੀਰੇ?
ਬਸ ਫਿਰ
ਹੁਣ ਨਹੀਂ ਤੇਰੇ ਪੈਸੇ ਮਿਲਦੇ, ਭੁੱਲ ਜਾ ਉਹਦਾ ਤੂੰ।
ਕੋਈ ਗੱਲ ਨਹੀਂ, ਘਰੇ ਬਾਅਦ ਚੱਲਾਂਗੇ।
ਤੇਰੇ ਬਾਅਦ ਚਲ, ਉਹ ਤਾਂ ਬਹੁਤ ਕੰਜੂਸ ਹੈਗਾ।
ਕੰਜੂਸ ਤਾਂ ਹੈਗਾ, ਕੰਜੂਸੀ ਤਾਂ ਅਸੀਂ ਕੱਢ ਦਾਂਗੇ।
ਇਹ ਨਹੀਂ ਪਤਾ, ਹਾਂ, ਇਹ ਨਹੀਂ ਪਤਾ ਜੇ ਤੇਰੇ ਕੋਲ ਦੋ ਰੁਪਏ ਹੋ, ਇੱਕ ਆਪ ਰੱਖ ਲੂ, ਉਹਦੇ ਵਿੱਚੋਂ ਐਂ ਕਹੂਗਾ ਤਾਂ ਵੀ ਇਹਨੂੰ ਮੈਨੂੰ ਦੇ ਦੇ ਤੂੰ।
ਤਾਂ ਹੀ ਤਾਂ ਤੈਨੂੰ ਚੂਨਾ ਲੱਗ ਗਿਆ।
ਉਹ ਤਾਂ ਬਸ ਤੂੰ ਗ-
ਮੈਨੂੰ ਤਾਂ ਜਿਹੜਾ ਲਾਉਣੀ ਸੀ ਲਾਉਣਾ ਸੀ।
ਉਹਦੀ ਤਾਂ ਤੂੰ ਬਸ ਗੱਲ ਹੀ ਨਾ ਛੇੜ।
ਮੈਂ ਐਡੀ ਵੱਡੀ ਦੁਕਾਨ ਦਾ ਮਾਲਕ ਹੋ ਕੇ ਮੇਰੇ ਨਾਲ ਇਹ ਕੰਮ ਹੋ ਗਿਆ।
ਹੂੰ, ਹਾਂ, ਇਹਦਾ ਹਲਵਾਈਆਂ ਦੇ ਪੈਸੇ ਖਾ ਕੇ ਮੁੱਕਰ ਜਾਂਦਾ।
ਬਸ ਫਿਰ ਚਲੋ ਆਪਾਂ ਵੀ ਉਹਦੇ ਘਰੇ ਚੱਲਦੇ ਹਾਂ।
ਚਲੋ ਯਾਰ ਫਿਰ ਘਰ।
ਉਹ ਬੱਬੂ ਨਾਲ ਜਿਹੜਾ ਬਾਰ-ਬਾਰ ਆਪਣੇ ਉਹਦੇ ਪੈਸੇ ਦੱਬ ਗਿਆ।
ਹਾਂ ਹਾਂ, ਅੱਛਾ, ਉਹਦਾ ਓਏ ਆਹੋ, ਮੈਂ ਵੀ ਸੁਣਿਆ, ਉਹ ਤਾਂ ਬੁੜੀਆਂ ਵਾਂਗੂ ਗਾਲਾਂ ਕੱਢਦਾ ਗਾ ਉਹਨੂੰ, ਉਹ ਤਾਂ ਦਰਖੀਸਾ ਦਿੰਦਾ ਗਾ ਉਹਨੂੰ।
ਉਹ ਡੇਲੀ ਉਹਨੂੰ ਦਿਨ ਰਾਤ ਗਾਲਾਂ ਕੱਢਦਾ।
ਹੋਰ ਹਾਂ, ਸੌ ਗਾਲਾਂ ਕੱਢੇ ਬਿਨਾਂ ਤਾਂ ਉਹ ਸੌਂਦਾ ਨਹੀਂ ਉਹਨੂੰ।
ਇਹੀ ਤਾਂ ਫੌਜੀ ਦੀ ਹੋਈ ਹੈ ਕੰਜੂਸ।
ਹੋਰ ਬਸ ਉਹ ਬੰਦਾ ਹੀ ਇਹ ਐਸਾ ਉਹ ਤਾਂ ਕੀ ਗੱਲ ਕਰਨੀ ਹੈਗੀ ਉਹਦੀ।
ਆਪਾਂ ਕੀ ਕਹਿ ਸਕਦੇ ਇਹਦੇ ਚ?
ਚੱਲੀਏ ਫਿਰ ਉਹਦੇ ਘਰ ਨੂੰ।
ਚਲੋ ਫਿਰ।
ਚਲੋ
ਫੌਜੀ ਪਤਾ ਨਹੀਂ ਮਿਲ ਜੇ ਚੰਗਾ। ਆ ਕਿੱਧਰ ਖੜਾ ਹੋਏ ਬਾਣੀਆਂ, ਨਾਲੇ ਆ ਮੁੰਡਾ ਖੜਾ, ਮੈਨੂੰ ਲੱਗਦਾ ਇਹਨਾਂ ਦੇ ਵੀ ਪੈਸੇ ਮੁੱਕਰ ਗਿਆ ਸੀ। ਤੇ ਚੱਲਦੇ ਆ ਚੱਲਦੇ ਆ ਚੱਲਦੇ ਆ, ਨਹੀਂ ਲੋਟ ਆਉਂਦਾ, ਇਹਨੂੰ ਕਰਦੇ ਆ ਕਾਬੂ ਅੱਜ।
ਆ ਜਾਓ ਜੀ, ਆ ਜਾਓ।
ਹਾਂ, ਪੈਸੇ ਲੈਣ ਆਏ ਹੋ ਫੌਜੀ ਤੋਂ?
ਹਾਂ ਜੀ ਹਾਂ।
ਚਲੋ ਬਾਹਰ ਖੜਕਾਓ।
ਜੀ ਓਏ,
ਉਹ ਤੂੰ ਵੀ ਖੜਕਾ, ਤੈਂ ਨਹੀਂ ਪੈਸੇ ਲੈਣੇ।
ਜੀ ਓਏ, ਹੈਗੇ ਓ
ਉਹ ਤੂੰ ਵੀ ਖੜਕਾ ਦੇ, ਤੈਂ ਨਹੀਂ ਪੈਸੇ ਲੈਣੇ।
ਅੰਦਰ ਹੀ ਹੋਣਾ ਉਹ, ਇਹ ਨਹੀਂ ਖੋਲਦਾ ਉਹ।
ਹੁਣ ਨਾ ਬੋਲੋ।
ਹਲੇ
ਪਰ ਠਾਓ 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 ਇਹਨੂੰ, ਐ ਨਹੀਂ ਲੋਟ ਆਉਂਦਾ ਇਹ। ਉਹ ਖੜਾ ਹੋਏ, ਖੜਾ ਹੋ, ਹੱਥ ਲਾ ਇਹਦੇ, ਐ ਨਹੀਂ ਲੋਟ ਆਉਂਦਾ। ਠਾਲੇ ਨੂੰ ਕਿਵੇਂ ਗੇਮੀ ਦਾਰੂੜੀਆਂ ਲੈਂਦਾ ਪਿਆ, ਸਾਡੇ ਪੈਸੇ ਦੱਬ ਕੇ।
ਹੋ ਹੈਲੋ ਹੈਲੋ ਹੈਲੋ, ਕਿਹੜਾ?
ਨਾ ਹੁਣ ਅਸੀਂ ਕਿਹੜੇ ਹੋ ਗਏ? ਪੇਮੈਂਟ ਨਹੀਂ ਕਰਨੀ ਕਿ ਥਾਣੇ ਜਾਣਾ ਹੈ?
ਉਹ ਕੌਣ ਹੋ ਯਾਰ ਤੁਸੀਂ? ਹੈਲੋ, ਓਏ ਹਮਲਾ ਕਰਨ ਵਾਲੇ ਆ ਗਏ।
ਮੇਰੀ ਮਜ਼ਦੂਰੀ ਦੇ।
ਉਹ ਕੌਣ ਹੋ ਤੁਸੀਂ?
ਹਾਂ, ਹੁਣ ਅਸੀਂ ਕੌਣ ਹੋ ਗਏ ਕੰਮ ਕਰਵਾ ਕੇ?
ਹਾਂ, ਹਟ ਹਟ ਜਾਓ,
ਇਹਨੂੰ ਦੇਖ ਜਾਂਦੇ ਪਹਿਲਾਂ।
ਹਟ ਜਾਓ।
ਅਰਜੀ ਲਿਖਾਤੀ ਤੇ ਕਿ ਲਿਖਾਉਣੀ ਹੈ?
ਹੈਲੋ,
ਸਾਡੇ ਪੈਸੇ।
ਓਏ ਮੇਰੀ ਮੇਰੀ ਗੱਲ ਸੁਣੋ, ਬੈਠੋ ਭਰਾਵੋ, ਭਰਾਵੋ ਤੁਸੀਂ ਬੈਠੋ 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 ਸਾਰੇ।
ਨਹੀਂ ਨਹੀਂ, ਬੈਠਣ ਦਾ ਟਾਈਮ ਨਹੀਂ ਹੈਗਾ ਸਾਡਾ।
ਅਸੀਂ ਨਹੀਂ ਬੈਠਦੇ, ਪਹਿਲਾਂ ਹਿਸਾਬ ਕਰ ਸਾਡਾ।
ਓਏ ਮੇਰੀ ਗੱਲ ਸੁਣ, ਉਹ ਨਿਬੜ ਲਾਂਗੇ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਹਿਸਾਬ ਕਰ ਸਾਡਾ।
ਮੱਲਾ ਕਿਹਦਾ ਜਵਾਕ ਨੂੰ, ਬਹਿ ਜਾ ਬਹਿ ਜਾ ਬਹਿ ਜਾ।
ਮੈਂ ਨਹੀਂ ਬਹਿੰਦਾ, ਪਹਿਲਾਂ ਪੈਸੇ ਲਓ।
ਉਹ ਬਹਿ ਜਾਓ, ਉਹ ਬਹਿ ਜਾਓ, ਗੁੱਸਾ ਨਾ ਕਰੋ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਤੂੰ ਵੀ ਉਰੇ ਬਹਿ ਜਾ, ਉਰੇ ਬਹਿ ਜਾ, ਉਰੇ ਬਹਿ ਜਾ, ਓਏ ਤੂੰ ਬਹਿ।
ਐਂ ਡੁੱਡਾ ਲੰਗੜਾ ਮਸਾ ਤੁਰ ਕੇ ਆਇਆ ਤੇ ਇਹ ਬੈਠਣ ਨੂੰ ਖੀਰ ਖਵਾਵੇਂਗਾ ਸਾਨੂੰ।
ਓਏ ਕੋਈ ਨਹੀਂ, ਓਏ ਭਰਾ ਤੁਹਾਡਾ, ਓਏ ਤੁਹਾਡਾ ਭਰਾ, ਉਹ ਬਹਿ ਜਾਓ। ਹੋ ਹੋਰ ਚਾਹ ਪਾਣੀ ਮੰਗਾਈਏ ਉਧਰੋਂ? ਚਾਹ
ਨਾ, ਤੇਰੀ
ਨਹੀਂ ਨਹੀਂ,
ਪਾਣੀ ਨਹੀਂ ਚਾਹੀਦਾ?
ਪਹਿਲਾਂ ਵਾਲੀ ਨਹੀਂ ਮੁੱਕੀ
ਚਾਹ ਚਾਹ
ਨਾ ਨਾ
ਅਜੇ, ਤੇਰੀ ਪਹਿਲਾਂ ਵਾਲੀ ਗਲ ਚੜ ਗਈ ਸਾਡੇ,
ਓਏ ਚਾਹ ਚਾਹ ਲਿਆਉਣੇ ਆ। ਉਹ ਚਾਹ, ਉਹ ਮੈਂ ਤਾਂ ਅੱਗੇ ਟੈਨਸ਼ਨ ਦਾ ਭਾਈ, ਮੈਂ ਤਾਂ ਜਵਾਕਾਂ ਨੇ ਬਰਬਾਦ ਕਰਤਾ।
ਸਾਡੇ ਵੀ ਪੈ ਗਈ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੁੱਸਾ ਗਿਲਾ ਕਾਹਦਾ ਯਾਰ ਭਰਾਵਾਂ ਨਾਲ। ਉਹ ਹਲਵਾਈ ਹੋ ਗਏ, ਤੁਹਾਨੂੰ ਤਾਂ ਵਧਾਈਆਂ ਹੋ ਗਈਆਂ, ਹਲਵਾਈ ਹੋ ਗਏ।
ਹਾਂ, ਪੈਸੇ ਨਾ ਦੇਈ, ਕੱਲੀਆਂ ਵਧਾਈਆਂ ਹੀ ਦੇ ਦੀ।
ਉਹ ਵਧਾਈਆਂ ਯਾਰ, ਵਧਾਈਆਂ ਸਾਰਿਆਂ ਨਾਲੋਂ ਵੱਧ ਨਵੇਂ ਸਾਲ ਦੀਆਂ ਵਧਾਈਆਂ ਲੱਗਣੇ ਯਾਰ।
ਉਹ ਅਸੀਂ ਨਵੇਂ ਸਾਲ ਵਾਲੀਆਂ ਮੰਨ ਲਾਂਗੇ, ਪਰ ਅਸੀਂ ਹਲਵਾਈ ਵਾਲੀਆਂ ਬਾਅਦ ਚ ਮੰਨਾਂਗੇ, ਪਹਿਲਾਂ ਸਾਡੇ ਪੈਸੇ ਰੱਖ।
ਓਏ ਯਾਰ ਪੈਸੇ ਲੈ ਲਿਓ, ਕੋਈ ਗੱਲ ਨਹੀਂ ਯਾਰ। ਆ ਆ ਯਾਰ ਆ ਵੀ ਆ ਗਿਆ ਨਾਲ ਹੀ।
ਅਸੀਂ ਤਾਂ ਆ ਬੈਠੇ ਆ, ਪੈਸੇ ਕੱਢੋ, ਇੱਥੇ ਧਰੋ, ਨਹੀਂ ਅਸੀਂ ਤਾਂ ਜਾਂਦੇ ਨਹੀਂ।
ਓਏ ਓਏ ਐ ਕਰੋ, ਪੈਸੇ ਵੀ ਲੈ ਲਿਓ ਯਾਰ, ਸਾਰਾ ਕੁਝ ਮਿਲੂ ਤੁਹਾਨੂੰ ਹੈ। ਤੁਸੀਂ ਮੈਨੂੰ ਐ, ਮੈਂ ਦੱਸੂ, ਮੈਂ ਵੀ ਤੁਹਾਨੂੰ ਹੁਣ ਬਹੁਤ ਵੱਡਾ ਠੇਕਾ ਦੇਣਾ, ਮੇਰੀ ਕੋਠੀ ਪੈਂਦੀ ਆ ਪਾਲੀ ਪੈਸਾ, ਮੈਂ ਵੱਡਾ ਤੇ ਠੇਕਾ ਦਊਂ ਤੁਹਾਨੂੰ।
ਤੂੰ ਤੂੰ ਪੈਸੇ ਦੱਸ ਕਦੋਂ ਦੇਣੇ ਆ ਮੇਰੇ?
ਓ ਯਾਰ ਪੈਸੇ ਵੀ ਲੈ ਲਿਓ।
ਮੇਰੇ ਨਾਲ ਤਾਂ ਤਰੀਕ ਰੱਖ।
ਉਹ ਤਰੀਕ ਤੂੰ ਐ ਕਰੀ ਆ, ਬਾਰਾਂ ਤਰੀਕ ਨੂੰ ਆਈ ਫਿਰ ਉਹਦੇ ਫਿਰ ਬਾਬਾ ਦਾ ਪੈਸਾ ਨਹੀਂ ਆਈ।
ਮੈਂ ਤੇਰਾਂ ਨੂੰ ਆਉਂਗਾ, ਪੁਲਿਸ ਨਾਲ ਆਊਗੀ।
ਓਏ ਓਏ ਉਹ ਨਹੀਂ, ਓਏ ਮੇਰੀ ਘਰ, ਉਹ ਮੇਰੀ ਘਰ ਵਾਲੀ ਵੀ ਗਾਲਾਂ ਕੱਢਦੀ ਆ, ਮੇਰੇ ਜਵਾਕ ਵੀ ਮੈਨੂੰ ਬਹੁਤ ਖੱਜਲ ਖਵਾਰੀ ਕਰਦੇ ਨੇ ਮੇਰੇ।
ਨਾ, ਪੈਸੇ ਤਿਆਰ ਰੱਖੀ। ਸਾਨੂੰ ਵੀ ਕੱਢਦੇ ਨੇ ਕਿ ਪੈਸੇ ਨਹੀਂ ਲੈ ਕੇ ਆਉਂਦੇ।
ਉਹ ਯਾਰ ਕੋਈ ਗੱਲ ਨਹੀਂ, ਗੁੱਸਾ ਗਲਾ ਕਾਹਦਾ ਯਾਰ ਭਰਾਵਾਂ ਨਾਲ, ਤੁਸੀਂ ਇੰਨੀ ਖੇਚਲਾ ਕਿਉਂ ਕਰੀ ਯਾਰ, ਮੈਂ ਘਰੇ ਪਹੁੰਚਾ ਦਿੰਦਾ ਪੈਸੇ।
ਘਰ ਖੇਚਲਾ ਕਰਨੀ ਪਈ ਬਸ ਤੇਰੇ ਹਾਲਾਤ ਦੇਖ ਕੇ ਸਾਨੂੰ।
ਓਏ ਯਾਰ ਕਿਹੜੇ ਯਾਰ, ਕੀ ਯਾਰ ਹੱਥ, ਓਏ ਹੱਥ ਬਣਾਉਂਗੇ, ਹੱਥ ਬਣਾਉਂਗੇ।
ਓਏ ਹੱਥ ਤੂੰ ਪੈਰ ਬੰਨ ਦੇਗਾ ਹੁਣ ਤਾਂ ਤੂੰ, ਪਰ ਪੈਸੇ ਨਹੀਂ ਦਿੰਦਾ ਸਾਨੂੰ। ਨਹੀਂ ਫੌਜੀਆ ਯਕੀਨ ਤੇਰੇ ਤੇ।
ਓਏ ਓਏ ਯਾਰ ਗੁੱਸੇ ਗੱਲੇ ਕਾਹਦੇ ਯਾਰ, ਉਹ ਡਰਾਤਾ ਦੀ ਮੈਂ ਦਹਿਲਣ ਲੱਗਾ ਤੇ ਮੇਰੇ ਤਾਂ ਧੜਕਣ ਵੱਧ ਗਈ। ਮੈਂ ਕਿਹਾ ਹਮਲਾ ਕਿਹਦਾ ਹੋ ਗਿਆ, ਉਹਦਾ ਇਹਦਾ ਮੇਰਾ ਹਥਿਆਰ ਸਾਰੇ ਲੁਕੋਏ ਪਏ ਨੇ, ਹਮਲਾ।
ਉਹ ਤੂੰ ਸਾਨੂੰ ਪਹਿਲਾਂ ਵੀ ਪਤਾ ਤੇਰਾ ਆਹੀ ਹਾਲ ਹੈ, ਤੂੰ ਹੁਣ ਪੈਸੇ ਨਹੀਂ ਦਿੰਦਾ।
ਓਏ ਓਏ ਨਾ ਓਏ, ਐ ਨਾ ਕਰੋ ਓਏ, ਓਏ ਤੁਸੀਂ ਕਰਦੇ ਹੋ ਯਾਰ, ਐ ਨਾ ਕਰੋ, ਐ ਨਾ ਕਰੋ।
ਹਾਂ, ਹੁਣ ਸਾਨੂੰ ਤਰੀਕ ਪੱਕੀ ਦੇ।
ਉਹ ਤੁਸੀਂ ਪੱਕੀ ਤਰੀਕਾ ਬਾਰਾਂ ਪੈਨਸ਼ਨ ਹੋ ਗਈ ਯਾਰ ਮੇਰੀ।
ਲੈ ਅਸੀਂ ਫਿਰ ਹੁਣ ਤੇਰਾਂ ਨੂੰ ਆਵਾਂਗੇ, ਪੁਲਿਸ ਦੇ ਨਾਲ ਆਵਾਂਗੇ।
ਓਏ ਓਏ ਮੇਰੀ ਗੱਲ ਸੁਣ ਮੁੰਡੇ, ਤੇ ਤੇ
ਚਲੋ ਮੁੰਡਿਓ, ਖੜੇ ਹੋਵੋ ਓਏ। ਚਲੋ ਮੁੰਡਿਓ।
ਨਹੀਂ ਨਹੀਂ,
ਪੈਸੇ ਦੱਸ ਜੋ ਤੇਰੇ ਕਿੰਨੇ ਪੈਸੇ ਨੇ, ਮੈਂ ਲਿਖ ਲਿਖ ਲੈਣਾ ਉਰੇ, ਮੈਨੂੰ ਪੈਸੇ ਦੱਸ ਦੇ। ਉਹ ਮੇਰਾ ਦਿਮਾਗ ਹੀ ਕੰਪਿਊਟਰ ਵਰਗਾ, ਮੈਂ ਤਾਂ ਉੱਥੇ ਉਹ ਕਮਰਸ ਦਾ ਕੰਮ ਕਰਦਾ ਰਿਹਾ ਉੱਥੇ। ਹੋਰ ਮੈਨੂੰ ਪੈਸੇ ਦੱਸ ਕਿੰਨੇ ਦਾ।
ਪਹਿਲਾਂ ਤੁਸੀਂ ਆਹ ਪਰਚੂਨ ਵਾਲੇ ਦੇ ਪੈਸੇ ਦੇਵੋ।
ਓਏ ਇਹਦੇ ਕਿੰਨੇ ਨੇ, ਸੌ ਡੇਢ ਸੌ ਇਹਦਾ ਮਸਾ ਹੋਊ ਯਾਰ।
ਸੌ ਡੇਢ ਸੌ ਨਹੀਂ ਹੈਗਾ, ਪੂਰਾ ਚਾਲੀ ਹਜ਼ਾਰ ਆ।
ਹਾਂ ਉਹ ਕਿਹੜਾ ਚਾਲੀ ਹਜ਼ਾਰ, ਚਾਲੀ ਹਜ਼ਾਰ ਦੀ ਦੁਕਾਨ ਨਹੀਂ ਹੈਗੀ। ਓਏ
ਕੋਈ ਗੱਲ ਨਹੀਂ, ਮੈਂ ਕਾਪੀ ਲੈ ਕੇ ਆਊਂਗਾ।
ਚਾਲੀ ਹਜ਼ਾਰ ਵਾਲੇ ਦਾ ਤਾਂ ਵੱਡਾ ਕੰਮ ਹੈ, ਤੂੰ ਮੇਰੀਆਂ ਚਾਰ ਦਿਹਾੜੀਆਂ ਦੇ ਅਠਾਈ ਸੌ ਰੁਪਈਆ ਬਣਦਾ ਮੇਰਾ।
ਉਹ ਕਾਪੀ ਕਾਪੀ ਲਈ। ਓਏ ਇਹਦਾ ਚਾਲੀ ਹਜ਼ਾਰ ਦੇ ਦਿੰਦੇ ਯਾਰ, ਤੇਰਾ ਚਾਰ ਹਜ਼ਾਰ ਫੇਰ ਦੇ ਦਾਂਗੇ।
ਉਹ ਨਹੀਂ ਨਹੀਂ ਨਹੀਂ, ਵੱਡੀ ਟੋਕਣਾ ਖੜ ਜਾਂਦਾ ਹੁੰਦਾ, ਤੂੰ ਸਾਡੇ ਤੇ, ਅਸੀਂ ਆਪਣੇ ਕੰਮ ਲੱਗਦੇ ਹੋਈਏ।
ਓਏ ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਗਰੀਬ ਕੁੜੀਆਂ ਦੇ ਵਿਆਹ ਕਰਤੇ, ਜਿਹੜਾ ਤਾਂ ਚਾਲੀ ਹਜ਼ਾਰ ਦਿੱਤਾ ਸੀ। ਹੁਣ ਜਿਹੜਾ ਚਾਲੀ ਹਜ਼ਾਰ ਦੇਣਾ ਤੈਨੂੰ, ਉਹ ਤੇਰਾ ਸੌਦਾ ਨਹੀਂ ਗਿਆ ਚਾਲੀ ਹਜ਼ਾਰ ਦਾ, ਤਾਂ ਗਰੀਬ ਕੁੜੀਆਂ ਦੇ ਵਿਆਹ ਕਰਤੇ।
ਨਾ ਨਾ, ਮੈਨੂੰ ਤਾਂ ਮੇਰੇ ਪੈਸੇ ਚਾਹੀਦੇ ਨੇ।
ਹੋਰ ਓਏ ਪੈਸੇ ਵੀ ਲੈ ਲਈ, ਪੈਸੇ ਵੀ ਲੈ ਲਈ।
ਫੌਜੀ ਝੂਠ ਬੋਲਦਾ ਫੌਜੀ।
ਹੋਰ ਤੇ ਤੇਰਾ ਕੀ ਬਾਕੀ ਹੁਣ?
ਮੇਰੇ ਪੱਚੀ ਹਜ਼ਾਰ ਰੁਪਇਆ ਜਿਹੜਾ ਤੂੰ ਦੱਬਿਆਗਾ।
ਓਏ ਉਹਦਾ ਅਠਾਈ ਸੌ ਕਹਿੰਦਾ।
ਉਹਦਾ ਚਾਲੀ ਹਜ਼ਾਰ ਹੈਗਾ।
ਓਏ ਯਾਰ, ਕਿਉਂ ਜਾਣਾ?
ਤੂੰ ਮੇਰਾ ਅਠਾਈ ਸੌ ਦਿੰਦਾ ਹੋ ਤੇ ਇਹਨਾਂ ਦਾ ਖਿਆਲ, ਸਾਡੇ ਤਾਂ ਵੱਡੀ ਟੋਕ ਵਾਲੇ ਨੇ।
ਕੋਈ ਗੱਲ ਨਹੀਂ,
ਮਜ਼ਦੂਰ ਦੇ ਰਹੀਦੇ ਨੇ ਪਹਿਲਾਂ।
ਲੈ ਲਓ, ਤੁਸੀਂ ਵੀ ਲੈ ਲਿਓ ਸਾਰੇ, ਲੈ ਲਿਓ ਹੌਲੀ ਹੌਲੀ। ਆਈ ਕਰ ਤੇਰਾ ਕਿੰਨਾ ਦਾ? ਅਠਾਈ ਸੌ ਰੁਪਇਆ ਦੇ ਦਾ, ਅਠਾਈ ਸੌ।
ਨਾ, ਚਾਲੀ ਹਜ਼ਾਰ ਆ ਮੇਰਾ।
ਉਹ ਤੇਰਾ ਤੇਰਾ ਕਿੰਨਾ ਵੀ?
ਮੇਰਾ ਅਠਾਈ ਸੌ ਰੁਪਈਆ ਮੇਰਾ ਦੇ ਤਾਂ ਵੱਡੀ ਟੋਕ ਵਾਲੇ ਆਪੇ ਰੁਕਦੇ ਰਹਿਣਗੇ। ਇਹਨਾਂ ਨਾਲ ਫਿਰ ਨਾ ਇਹਨਾਂ ਨੂੰ ਚਾਹ ਬੁਲਾ ਲਈ, ਮੈਂ ਤੇ ਚੱਲਿਆ, ਮੇਰੇ ਪੈਸੇ ਕੱਢ।
ਤੇਰਾ ਕਿੰਨਾ ਰੀ? ਚਾਲੀ ਹਜ਼ਾਰ।
ਨਹੀਂ, ਮੇਰਾ ਪੱਚੀ ਹਜ਼ਾਰ ਆ।
ਉਹ ਤੇਰਾ ਪੱਚੀ ਹਜ਼ਾਰ ਕਾਹਦੇ ਨਾਲ ਹੋ ਗਿਆ ਯਾਰ?
ਉਹਦਾ ਚਾਲੀ ਹਜ਼ਾਰ ਆ।
ਉਹ ਯਾਰ, ਇਹਦਾ ਅਠਾਈ ਸੌ ਆ।
ਨਹੀਂ, ਇਹਦਾ ਚਾਲੀ ਹੈ।
ਮੇਰਾ ਚਾਲੀ ਹਜ਼ਾਰ ਆ।
ਉਹ ਨਹੀਂ, ਇਹਦਾ ਯਾਰ ਅਠਾਈ ਸੌ ਰੁਪਇਆ ਗਾ।
ਉਹ ਮੇਰਾ ਪੱਚੀ ਹਜ਼ਾਰ ਆ।
ਉਹ ਪੱਚੀ ਹਜ਼ਾਰ ਤਾਂ ਇਹਦੇ ਯਾਰ। ਹੋਰ ਯਾਰ, ਤੂੰ ਐ ਦੱਸ ਪਤਾ ਉਹ ਤੈਨੂੰ ਲੈ ਲੈਣ ਦੇਣੇ ਕਾਹਦੇ ਨੇ ਤੈਨੂੰ, ਐ ਤੂੰ ਦੱਸ ਦੇ।
ਫੌਜੀ। ਉਹ ਜਿਹੜੀਆਂ ਫੋਟੋਆਂ ਕਰਵਾਈਆਂ ਸੀਗੀਆਂ, ਮੈਡਲ ਵਾਲੀਆਂ ਫੋਟੋਆਂ।
ਉਹ ਸਾਨੂੰ ਨਹੀਂ ਪਤਾ ਕਿਹੜੀਆਂ ਫੋਟੋਆਂ ਕਹਿਣਾ ਯਾਰ, ਮੈਂ ਨੀ ਕਰਾਈਆਂ।
ਮੇਰੇ ਤਾਂ ਲੇਬਰ ਦੇ ਨੇ, ਮੇਰੇ ਨਾਲ ਨਾ ਲੰਮਾ ਚੱਲ, ਮੇਰੇ ਪੈਸੇ ਕੱਢ ਤੇ ਮੈਂ ਤੁਰਦਾ ਲੱਗਾ।
ਉਹ ਫੋਟੋਆਂ ਕਿਹੜੀਆਂ ਦੀਦੀਆਂ ਨੇ ਕੰਧ ਤੇ ਫੋਟੋਆਂ ਮਾਰ ਤੈਨੂੰ ਕੋਈ।
ਜਦੋਂ ਤੇਰਾ ਰੈਂਕ ਵਧਿਆ ਸੀ, ਉਦੋਂ ਤੂੰ ਫੋਟੋਆਂ ਕਰਵਾਈਆਂ ਸੀਗੀਆਂ।
ਉਹ ਕੋਈ ਨਹੀਂ, ਲੈ ਲਈ। ਉਹ ਤੂੰ ਵੀ ਆਪਣੇ ਬੱਚਾ ਲੈ ਲਈ ਫੋਟੋਆਂ ਯਾਰ, ਫੋਟੋਆਂ ਦੇ ਪੈਸੇ ਲੈ ਲਈ ਯਾਰ, ਗੱਲ ਆ ਕੋਈ?
ਹਜੇ ਤਾਂ ਦੂਰ ਦਿਹਾੜੀ ਤੇਰੀ ਉਦੋਂ ਦੀ ਰਹਿੰਦੀ ਐ ਜਦ ਤੂੰ ਫੌਜ 'ਚ ਗਿਆ ਸੀ।
ਤਨਖਾਹ ਪੈ ਜਾਂਦੇ। ਉਹ ਚੱਲ ਕਲੇਸ਼ ਕੰਜਰ ਕਲੇਸ਼ ਨਾ ਕਰੋ ਯਾਰ, ਸਾਡੇ ਬੱਚੇ ਨੇ, ਉਹਨੇ ਜਵਾਕ ਨੇਗੇ ਯਾਰ, ਆਹ ਮਜ਼ਾਕ ਦੀ ਗੱਲ ਆ ਯਾਰ ਕੋਈ?
ਤੇ ਹੁਣ ਤੂੰ ਫਿਰ ਸਾਨੂੰ ਬਾਰਾਂ ਪੱਕੀ ਦਿੰਦਾ?
ਉਹ ਯਾਰ ਪਾਰਾ ਪੱਕੀ ਦੇ ਦੀ, ਤੁਸੀਂ ਜਾਓ।
ਤੇਰਾਂ ਨੂੰ ਆਵਾਂਗੇ ਅਸੀਂ ਫਿਰ।
ਜਾਓ ਜਾਓ ਜਾਓ, ਮੇਰੇ ਤਾਂ ਹੱਥ ਕੰਬਣ ਲੱਗ ਗਏ, ਜਾਓ।
ਚਲੋ ਮੁੰਡਿਓ, ਖੜੇ ਹੋਵੋ।
ਜਾਓ, ਹੱਥ ਬੰਨ੍ਹਦੇ ਜਾਓ ਭਾਈ, ਜਾਓ।
ਚਲੋ। ਗੱਲ ਸੁਣ ਲੈ, ਹੁਣ ਬਾਦਲ ਦਾ ਨਹੀਂ, ਅਸੀਂ ਦੁਬਾਰੇ ਆਵਾਂਗੇ।
ਓਏ ਆ ਓਏ ਆ ਆ ਜਾਓ ਦੁਬਾਰੇ ਆ ਜਾਓ, ਜਾਓ ਜਾਓ ਜਾਓ।
ਨਹੀਂ ਮੇਰੇ ਹਲਵਾਈ ਨਾਲ ਆਉਣਗੇ ਹੁਣ ਫੇਰ। ਮੈਂ ਆਪਣੇ ਹਲਵਾਈ ਤੇ ਹੈਲਪਰ ਨਾਲ ਲੈ ਕੇ ਆਵਾਂਗਾ ਆਪਦੇ ਤੈਨੂੰ ਦੱਸਤਾ।
ਚੱਪਲਾਂ ਮਾਰ ਮਾਰ ਸਰਗੰਜਾ ਕਰ ਜੂ, ਵਗ ਜਾਓ ਵਗ ਜਾਓ ਵਗ ਜਾਓ ਵਗ ਜਾਓ, ਹੋਰ ਹੋਰ।
ਚੱਪਲਾਂ ਮਾਰ ਮਾਰ ਸਰਗੰਜਾ ਕਰ ਜੂ। ਵਗ ਜਾਓ, ਵਗ ਜਾਓ, ਵਗ ਜਾਓ, ਵਗ ਜਾਓ, ਹੋਰ ਹੋਰ।
ਨਹੀਂ ਹੈਗੀ ਆਪਣੇ ਘਰੇ?
ਹਾਂ ਭੈਣੇ, ਘਰੇ ਆ।
ਕੀ ਕਰਦੀ ਆ?
ਨਹੀਂ ਭੈਣੇ, ਆ ਗਈ। ਨਹੀਂ ਭੈਣੇ, ਆ ਭੈਣੇ, ਸਬਜ਼ੀ ਚਾ ਕੱਟਦੀਆਂ ਨਾਲੇ ਅਹ, ਪਿਆਜ਼ ਰਹੀਆਂ ਪੰਮ ਕੋਲੋਂ।
ਹਾਂ। ਅੱਛਾ। ਅੱਛਾ। ਅੱਛਾ।
ਮੈਂ ਸਬਜ਼ੀ ਕੱਟ ਲਾਂ ਤਾਂ ਫਿਰ ਹੱਥ ਦਾ ਟਾਈਮ ਹੋ ਰਿਹਾ। ਨਹੀਂ ਆ ਚੁੱਲ੍ਹੇ ਹਾਰੇ ਬਣਾਉਂਦੀ ਸੀ ਭੈਣੇ।
ਠੀਕ ਆ। ਅੱਛਾ।
ਨਹੀਂ ਉਹ ਜਿਹੜਾ ਕੰਜੂਸ ਆ, ਫੌਜੀ ਆ।
ਹਾਂ। ਹਾਂ।
ਹਾਂ।
ਉਹ ਕੀ ਕਰਦਾ ਵਾ?
ਲਗੜਾ ਜਾ।
ਹਾਂ।
ਨਹੀਂ ਉਹਨੇ ਤਾਂ ਮੇਰੀ ਮਿੰਨਤ ਵੀ ਨੀ ਦਿੱਤੀ।
ਅੱਛਾ।
ਕੋਈ ਵੀ ਨਾ ਦਾ ਚੁੱਲ੍ਹੇ ਬਣਾਏ, ਨਾਲੇ ਆਹ ਚਾਪੜੀ ਬਣਾਈ, ਲੋਹ ਬਣਾਈ, ਬਣਾ ਕੇ ਰੱਖੇ ਨੇ।
ਹਾਂ। ਅੱਛਾ।
ਹੁਣ ਜੇ ਭਾਈ ਉਹ ਜੇ ਉਹਦੇ ਕੋਲ ਮਿਹਨਤ ਮੰਗੀ, ਮੈਨੂੰ ਮਿਹਨਤ ਦਿੰਦਾ ਨਹੀਂ ਹੈਗਾ।
ਲੈ। ਹਾਂ।
ਲੈ ਦੱਸ ਹੁਣ ਕੀ ਗੱਲ ਕਰ ਬਣੇ।
ਹੂੰ। ਲੈ ਕਹਿ ਫਿਰ ਤੂੰ ਕਹਿ ਵੀ ਮੈਨੂੰ ਮਿੰਨਤ ਦੇ ਭਾਈ ਹੈ।
ਨਹੀਂ ਮੈਂ ਹੁਣ ਕਿਹਨੂੰ ਕਹਾਂ ਮੈਂ ਫਿਰ ਮੈਂ ਉਹ ਥਾਣੇ ਥਾਣੇ ਕੀ ਪੈਸੇ ਦੇਣੇ ਨੇ?
ਉਹੀ ਤਾਂ ਗੱਲ ਆ। ਹਾਂ।
ਉਹਨੇ ਤਾਂ ਆਪਦੇ ਉਹ ਠੇਕੇਦਾਰ ਦੇ ਮੈਨੂੰ ਪੈਸੇ ਦਿੱਤੇ।
ਹਾਂ। ਅੱਛਾ, ਦਿਹਾੜੀਦਾਰ ਦੇ।
ਹੋਰ ਉਹ ਭੱਜ ਗਿਆ, ਉਹ ਭੱਜ ਗਿਆ।
ਲੈ।
ਹੁਣ ਜਾ ਕੇ ਉਹ ਤਾਂ ਵੱਡੇ ਵੱਡੇ ਠੇਕੇ ਲੈਣ ਲੱਗ ਗਿਆ ਭੈਣੇ।
ਅੱਛਾ, ਹਾਂ।
ਉਹ ਤਾਂ ਹਲਵਾਈ ਦਾ ਕੰਮ ਲੱਗ ਗਿਆ ਕਰਨ।
ਅੱਛਾ।
ਕੀ ਕਰੇ ਫਿਰ ਜਦੋਂ ਉਹਨੇ ਪੈਸਾ ਨਹੀਂ ਦਿੱਤਾ ਹੈਗਾ? ਹੁਣ ਲਾ- ਉਹ ਲਾਜ ਕੀ ਬਣੇ?
ਹਾਂ।
ਉਹ ਉਹ ਤਾਂ ਕੰਜੂਸ ਆ ਜਾਦੇ।
ਲੈ ਹੋਰ?
ਫਿਰ ਹੁਣ ਕੀ ਬਣਿਆ ਜਾਵੇ ਹੈ?
ਕੀ ਬਣਿਆ ਜਾਵੇ ਹੁਣ ਫਿਰ ਬਣੇ ਵੀ ਉਹਦਾ ਕੀ?
ਹਾਂ ਲੈ,
ਇੰਨਾ ਕੰਜੂਸ ਕਿਉਂ ਆ ਭਾਈ ਉਹ? ਹਾਂ, ਦਿਹਾੜੀ ਤਾਂ ਦੇਣੀ ਚਾਹੀਦੀ ਆ।
ਦਿਹਾੜੀ ਵਾਲਿਆਂ ਨੂੰ ਪੈਸੇ ਵੀ ਨੀ ਦਿੰਦਾ ਹੈਗਾ, ਲੈ ਦੱਸ।
ਦੱਸ ਕਰੀਏ ਕੀ ਹੁਣ?
ਹੂੰ ਹੂੰ
ਆ ਹੁਣ ਗੋਭੀ ਲਈ ਆ, ਪੰਮ ਤੋਂ ਲਈ ਆ, ਹਾਰ ਕੇ ਪੈਸੇ ਨਹੀਂ ਸੀ ਮੇਰੇ ਕੋਲ ਤਾਂ ਮੈਂ ਉਹਦੇ ਕੋਲ ਪੈਸੇ ਲੈਣ ਗਈ, ਦਿੱਤੇ ਨਹੀਂ।
ਅੱਛਾ, ਲੈ, ਹਾਂ, ਲੈ,
ਮੈਂ ਤਾਂ ਆਪਣੀ ਗੋਭੀ ਧਾਰ ਤੇ ਲਈ ਆ। ਹੋਰ ਕੀ ਕਰਨ, ਨਾਲੇ ਆਲੂ ਲਈ ਆ, ਲਸਣ ਗੰਢਾ ਲਈ, ਧਨੀਆ ਲੈ ਲੈ ਆ ਭਾਈ ਸੱਤ।
ਹਾਂ, ਕਿ ਤੂੰ ਮੇਰੇ ਕੋਲ ਆ ਜਾਂਦੀ, ਮੇਰੇ ਤੋਂ ਲੈ ਲੈਂਦੀ।
ਨਹੀਂ ਭੈਣੇ, ਹੁਣ ਰੋਜ਼ ਮੰਗਦਾ ਤਾਂ ਸ਼ਰਮ ਆਉਂਦੀ ਆ ਬੌਲੀਏ, ਸ਼ਰਮ ਆਉਂਦੀ ਆ ਰੋਜ਼ ਮੰਗਦਿਆਂ ਤਾਂ।
ਹੋਰ ਤੂੰ ਮੇਰੇ ਤੋਂ ਲੈ ਲੈਂਦੀ ਪੜੀਏ, ਦੱਸ ਕੀ ਗੱਲ ਤੀ ਮੈਂ ਦੇ ਦਿੰਦੀ ਤੈਨੂੰ ਉਧਰ।
ਐ ਹੁੰਦਾ ਕਦੇ ਨਾ ਕਦੇ ਹੁੰਦਾ ਪਾਲ।
ਹੂੰ ਹੂੰ
ਮੈਂ ਤਾਂ ਭੈਣੇ ਫਿਰ ਸੰਗਦੀ ਨੂੰ ਮੰਗ, ਸ਼ਰਮ ਆਉਂਦੀ ਆ। ਹੁਣ ਉਹ ਕੰਜੂਸ ਫੌਜੀ ਵਾਂਗੂ ਬੇਸ਼ਰਮ ਤਾਂ ਹੋਇਆ ਨਹੀਂ ਜਾਂਦਾ, ਉਹ ਤਾਂ ਬੇਸ਼ਰਮ ਆ।
ਲੈ, ਉਹੀ ਤਾਂ ਗੱਲ ਹੈ।
ਹੁਣ ਮੈਂ ਤਾਂ ਭਾਈ ਬੇਸ਼ਰਮ ਹੋਇਆ ਨੀ ਜਾਂਦਾ।
ਹੂੰ
ਮੈਂ ਤਾਂ ਆਧਾਰ ਤੇ ਲੈ ਲਈ, ਅੱਜ ਨਾ ਦਊ ਪੈਸੇ ਕੱਲ੍ਹ ਨੂੰ ਦੇ ਦੂੰ, ਹੋਰ ਐ ਦੇ ਦੂੰ ਵਿਚਾਰੇ ਨੂੰ।
ਕੱਲ ਨੂੰ ਦੇ ਦੂਗਾ, ਗੱਲ ਵੀ ਸਹੀ ਆ।
ਹੋਰ ਦੱਸ ਭਾਈ, ਹੁਣ ਕਰੀਏ ਵੀ ਕੀ, ਕੀ ਇਲਾਜ ਬਣੇ?
ਹਾਂ, ਚੱਲ ਫਿਰ ਹੁਣ ਬਣਦਾ ਵੀ ਕੁਛ ਨੀ।
ਆਹ ਚੁੱਲ੍ਹੇ ਬਣਾਏ ਸੀ ਨਾ ਇਹਦੇ ਮਿਹਨਤ ਦਿੱਤੀ, ਆਹ ਚਾਪੜੀ ਬਣਾਈ ਮੀਂਹ ਪੈਂਦੇ ਚ ਬਣਾਏ ਮੈਂ।
ਹੂੰ ਹੂੰ
ਨਹੀਂ ਮੀਂਹ ਪੈਂਦੇ ਚ ਮੀਂਹ ਆਉਂਦਾ, ਐਡਾ ਕੰਜੂਸ ਆ ਭੈਣੇ, ਉਹ ਨਹੀਂ ਦਿੰਦਾ ਪੈਸਾ।
ਫੇਰ ਚੱਲ ਫਿਰ।
ਅੱਗੇ ਪਿੱਛੇ ਨੂੰ ਕੰਨਾਂ ਨੂੰ ਹੱਥ ਲਾ ਲੈ, ਫਾਸੇ ਆਉਣਾ, ਭੁੱਲ ਕੇ ਵੀ ਨਾ ਜਾਏ, ਭੁੱਲ ਕੇ ਵੀ ਨਹੀਂ।
ਨਾ ਨਾ, ਮੈਂ ਨੀ ਫਸਦੀ ਹੈਗੀ, ਮੈਂ ਤਾਂ ਜਮੀ ਨੀ ਫਸਦੀ।
ਉਹ ਤੈਨੂੰ ਸਮਝਾਉਣੀ ਆ ਮੈਂ ਵੀ ਤੂੰ ਅੱਗੇ ਅੱਗੇ ਪਿੱਛੇ ਨੂੰ ਫਸ ਨਾ ਜਾਈ ਕਿਤੇ।
ਹੂੰ ਹੂੰ ਅਸੀਂ ਨੀ ਉਹਦੇ ਦਿਹਾੜੀ ਜਾਂਦੀਆਂ।
ਮੈਂ ਤੈਨੂੰ ਸਮਝਾਉਣੀ ਆ, ਗੱਲ ਸੁਣ ਲੈ ਮੇਰੀ। ਮੈਂ ਤਾਂ ਭੈਣੇ ਅੱਗੇ ਪਿੱਛੇ ਨੂੰ ਮੈਂ ਤਾਂ ਨਹੀਂ ਜਾਂਦੀ।
ਚੱਲ
ਤੋਬਾ ਤੋਬਾ ਤੋਬਾ, ਮੈਂ ਨਹੀਂ ਜਾਂਦੀ ਭਾਈ। ਮੈਂ ਤਾਂ ਜੇ ਚੁੱਲ੍ਹੇ ਹਾਰੇ ਦੇ ਪੈਸੇ ਦੇਣ ਦਾ ਵਧੀਆ ਸੀ, ਨਹੀਂ ਹੋਰ ਕਿਸੇ ਤੇ ਹੋਰ ਕਿਸੇ ਤੇ ਬਣਾ ਦੂੰ ਭੈਣੇ।
ਚੱਲ ਜਾਂਦੀ ਆ।
ਹਾਂ ਚੰਗਾ ਭੈਣੇ, ਧੰਨਵਾਦ ਤੇਰੇ ਜੀ ਆਈ ਨੂੰ।
ਹੋਰ
ਹੋਰ ਕੀ ਕਰੀਏ ਭੈਣੇ, ਦੁੱਖ ਸੁੱਖ ਰੋ ਲਿਆ ਹੁਣ। ਹੁਣ ਉਹ ਗੱਲ ਤਾਂ ਹੁਣ ਫੌਜੀ ਨੂੰ ਕੀ ਕਹੀਏ।
ਹੋਰ ਉਹੀ ਤਾਂ ਗੱਲ ਆ, ਹੁਣ ਨਾ ਤੂੰ ਕਿਸੇ ਦੇ ਚੁੱਲ੍ਹੇ ਜਾਈ ਕਿਸੇ ਦੇ।
ਹਾਂ ਭੈਣੇ, ਹੁਣ ਜਦ ਜਦੋਂ ਕੰਨ ਬੰਦੇ ਨੇ ਘਰੇ ਜੀ ਤਾਂ ਉਤਰ ਗਈ ਲੋਈ ਜੀ ਤੇ ਉਤਰ ਗਈ ਰਾਣੀ ਬਾਥੂ ਤਾਂ ਫਿਰ ਮੈਂ ਸੁ- ਸੁੱਕਣਾ ਹੈਗਾ।
ਹਾਂ, ਆ ਬਾਥੂ ਤਾਂ ਵਧੀਆ ਹੋਇਆ ਪਿਆ।
ਮੇਰੇ ਤਾਂ ਫੁੱਲ ਵੀ ਲੱਗੇ ਹੋਏ ਨੇ, ਅਮਰੂਦ ਵੀ ਲੱਗੇ ਹੋਏ ਨੇ ਭੈਣੇ।
ਹੋਰ ਫਿਰ ਤਾਂ ਸਾਰਾ ਕੁਛ ਲੱਗਿਆ ਪਿਆ ਲੈ।
ਆਹ ਤਾਂ ਸਾਰਾ ਸਾਰਾ ਲੱਗੀ ਪਿਆ ਭੈਣੇ, ਸਾਰਾ ਕੁਛ ਲੱਗਿਆ ਪਿਆ।
ਹੋਰ ਚੱਲ ਤੈਨੂੰ ਸਾਗ ਲਿਆ ਕੇ ਦੇਵਾਂਗੇ ਕੱਲ ਨੂੰ।
ਹਾਂ, ਕੱਲ੍ਹ ਨੂੰ ਸਾਗ ਲਿਆ ਦੀ ਭੈਣੇ, ਅੱਜ ਦਾ ਚੱਲ ਦੋ ਦਿਨ ਲੰਘ ਜਾਣਗੇ ਮੇਰੇ।
ਹੂੰ ਹੋਰ ਹੋਰ
ਆ ਮੂਲੀਆਂ ਭੈਣੇ ਪਛੇਤੀਆਂ ਲਾਈਆਂ ਨੇ, ਮੈਂ ਤਾਂ ਧਨੀਆ ਨੀ ਹੋਇਆ।
ਉਹੀ ਤਾਂ ਗੱਲ ਹੈ, ਪਰ ਤਬਲਾਈ ਕੁਛ ਤੀਗਾ ਤੇਰਾ।
ਤੂੰ ਬਾਥੂ ਲੈ ਜਾ, ਜਦੋਂ ਤੈਨੂੰ ਲੋੜ ਹੋਊ ਨਾ ਬਾਥੂ ਲੈ ਜਾ ਕਰ ਸਾਡੇ, ਜ਼ਰੂਰ ਲੈ ਜਾ ਕਰੀ।
ਠੀਕ ਹੈ, ਲੈ ਕੇ ਜਾਇਆ ਕਰੂੰ ਕੋਈ ਨਾ।
ਹਾਂ ਲੈ ਜਾ ਕਰ ਭੈਣੇ, ਵਧੀਆ ਤਾਂ ਇਹ ਉਹ ਵੀ ਵਧੀਆ, ਢਿੱਡ ਦੁਖਦੇ ਤੂੰ ਵਧੀਆ।
ਹੋਰ ਆਪਦੇ ਵੀ ਆ ਜਾਂਦਾ, ਹੋਰ ਤਾਂ ਕਿਸੇ ਦੇ।
ਹਾਂ ਪੇਟ ਸਾ ਆ ਕੜੀ ਪੱਤਾ ਵੀ ਹੈਗਾ ਸਾਡੇ, ਲੈ ਜਾ ਕਰ।
ਹੂੰ ਕੋਈ ਨਾ, ਸਾਰਾ ਕੁਛ ਲੈ ਕੇ ਜਾਊਂਗੀ।
ਹਾਂ ਨਾ ਲੈ ਜਾ ਕਰ ਭੈਣੇ। ਜਿਹੜੇ ਆਪਾਂ ਫੌਜੀ ਵਾਂਗੂ ਕੰਜੂਸ ਨਹੀਂ ਬਣਦੇ ਹੈਗੇ, ਜਿਹੜੀ ਚੀਜ਼ ਆਪਾਂ ਘਰੇ ਦਵਾਂਗੇ ਉਹ ਤਾਂ ਦੇਣੀ ਦੇਣੀ ਚੀਜ਼ ਆਪਾਂ ਜਿਹੜੀ ਘਰੇ ਦੀ।
ਹਾਂ ਚੱਲ ਕੰਜੂਸੀ ਬਣੀ ਵਰਤੀ ਵੀ ਨਹੀਂ ਜਾਂਦੀ। ਹੋਰ ਕੰਜੂਸੀ ਕਿੱਥੋਂ ਵਰਤੀ ਜਾਂਦੀ ਹੈ?
ਚੰਗਾ ਭੈਣੇ, ਮੈਂ ਤਾਂ ਜਾਨੀ ਆ।